ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਦੀ ਸੀਟ ਜਿੱਤਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਵਰਕਰਾਂ ਦੇ ਨਾਲ ਧੰਨਵਾਦੀ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਉਹਨਾਂ ਨੇ ਲੁਧਿਆਣਾ ਦੇ ਹਲਕਾ ਨਾਰਥ ਦੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਤੇ ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਵਨੀਤ ਬਿੱਟੂ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਸ਼ਬਦੀ ਹਮਲਾ ਕੀਤਾ। ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦਿਆਂ ਬੰਦੀ ਸਿੰਘਾਂ ਬਾਰੇ ਅਤੇ ਸੀਐਮ ਦੀ ਰਿਹਾਇਸ਼ ਬਾਰੇ ਕੀ ਵੱਡਾ ਬਿਆਨ ਦਿੱਤਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵੜਿੰਗ ਸਾਹਿਬ ਆਏ ਹੋ, ਵਰਕਰਾਂ ਦੇ ਵਰਕਰਾਂ ਨੂੰ ਮਿਲ ਰਹੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਜਿਹੜਾ ਧੰਨਵਾਦੀ ਦੌਰਾ ਸ਼ੁਰੂ ਹੈ, ਅਸੀਂ ਜਿਹੜੇ ਮੇਨ ਮੇਨ ਵਰਕਰਸ ਨੇ ਸਾਰੇ ਹੀ ਹਲਕਿਆਂ ਦੇ, ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦਾ ਸ਼ੁਕਰਾਨਾ ਔਰ ਧੰਨਵਾਦ ਕਰ ਰਹੇ ਹਾਂ। ਅੱਜ ਪਾਂਡੇ ਸਾਹਿਬ ਦੇ ਗ੍ਰਹਿ ਵਿਖੇ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਮੇਨ ਵਰਕਰਸ ਦਾ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਵਾਈਜ਼ ਜਾਵਾਂਗੇ, ਹਰ ਵਾਰਡ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡਸ ਹੈਗੇ ਨੇ, ਉਹਨਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਮਿਲਾਂਗੇ। ਮੇਰਾ ਖਿਆਲ ਅਗਲੇ ਮਹੀਨੇ ਅਸੀਂ ਉਹ ਕੰਪਲੀਟ ਕਰ ਲਾਂਗੇ ਦੌਰਾ, ਕਿਉਂਕਿ ਹੁਣ ਇੱਕ ਤਾਂ ਗਰਮੀ ਦਾ ਮੌਸਮ ਹੈ, ਦੂਸਰਾ ਜਿਹੜੀ ਜਲੰਧਰ ਬਾਈ ਇਲੈਕਸ਼ਨ ਹੈ ਔਰ ਨਾਲ ਹੀ ਨਾਲ ਪਾਰਲੀਮੈਂਟ ਦਾ ਵੀ ਸੱਤਰ ਮੇਰਾ ਖਿਆਲ ਸ਼ੁਰੂ ਹੋਣਾ ਹੈ। ਸੋ ਇਸ ਕਰਕੇ ਅਸੀਂ ਆਖਿਆ ਕਿ ਜਲਦੀ ਸਭ ਤੋਂ ਪਹਿਲਾਂ ਕਿ ਜਿਨ੍ਹਾਂ ਲੋਕਾਂ ਨੇ ਮੇਨ ਆਗੂ ਸਾਹਿਬਾਨਾਂ ਨੇ ਬੂਥਾਂ ਤੇ ਪਹਿਰੇ ਦਿੱਤੇ ਆ, ਉਹਨਾਂ ਨੂੰ ਜਾ ਕੇ ਅੱਜ ਮਿਲੀਏ। ਅੱਜ ਉਸੇ ਸਿਲਸਿਲੇ ਦੇ ਵਿੱਚ ਪਾਂਡੇ ਸਾਹਿਬ ਦੇ ਜਿਹੜੇ ਇੱਥੇ ਨਾਰਥ ਕਨਸਟੀਚੁਐਂਸੀ ਦੇ ਜਿਹੜੇ ਲੋਕ ਸੀ, ਉਹਨਾਂ ਵਰਕਰ ਸਾਥੀਆਂ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਣਾ।
ਸੀਐਮ ਸਾਹਿਬ ਨੇ ਉੱਥੇ ਜਲੰਧਰ ਰਿਹਾਇਸ਼ ਕਹਿੰਦੇ ਰੱਖ ਲਈ ਹੈ ਕਿ ਇੱਕ ਮਹੀਨੇ ਵਾਸਤੇ, ਜਦ ਤੱਕ ਕਿੰਨਾ ਕੁ ਪ੍ਰੈਸ਼ਰ ਦੇ?
ਦੇਖੋ ਜੀ, ਰਿਹਾਇਸ਼ ਭਾਵੇਂ ਕਿਤੇ ਕੋਈ ਰੱਖੋ ਨਾ ਰੱਖੋ, ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ। ਗਿੱਦੜਬਾਹਾ 'ਚ ਅੱਜ ਵੀ ਮੇਰੀ ਰਿਹਾਇਸ਼ ਨਹੀਂ ਹੈ, ਮੈਂ ਮੁਕਤਸਰ ਰਹਿੰਦਾ, ਲੇਕਿਨ ਗਿੱਦੜਬਾਹਾ ਦੇ ਲੋਕ ਮੈਨੂੰ ਆਪਣਾ ਸਮਝਦੇ ਹੈ ਔਰ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਅਸੀਂ ਇਹਨੂੰ ਬੁਲਾਵਾਂਗੇ ਉਦੋਂ ਪਹੁੰਚ ਜਾਏਗਾ। ਰਿਹਾਇਸ਼ ਦਾ ਇੱਕ ਸੁਨੇਹਾ ਹੁੰਦਾ ਕਿ ਮੈਂ ਤੁਹਾਡੇ ਕੋਲ ਹਾਂ। ਬੇਸਿਕਲੀ ਰਿਹਾਇਸ਼ ਉੱਥੇ ਰੱਖ ਲਓ ਚਾਹੇ ਚੰਡੀਗੜ੍ਹ ਰੱਖ ਲਓ, ਲੋਕਾਂ ਦੇ ਨਾਲ ਸਰਕਾਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਹੈ, ਲੋਕਾਂ ਦੇ ਜਿਹੜੇ ਇਸ਼ੂਜ਼ ਹੈ ਉਹ ਐਡਰੈਸ ਹੋਣੇ ਚਾਹੀਦੇ ਹੈ, ਨਾ ਕਿ ਰਿਹਾਇਸ਼ ਉੱਥੇ ਮੈਂ ਸ਼ਿਫਟ ਕਰ ਲਈ, ਹੁਣ ਮੈਂ ਜਲੰਧਰ ਵੈਸਟ 'ਚ ਰਿਹਾਇਸ਼ ਕਰ ਲਾਂਗਾ, ਫਿਰ ਮੈਨੂੰ ਲੋਕ ਵੋਟਾਂ ਪਾ ਦੇਣਗੇ। ਇੱਦਾਂ ਲੋਕ ਹੁਣ ਬਹੁਤ ਸਿਆਣੇ ਹੋ ਗਏ। ਇੱਦਾਂ ਜੇ ਵੋਟਾਂ ਪੈਂਦੀਆਂ ਹੁਣ ਫਿਰ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਅਗਲੇ ਛੇ ਹੋਰ ਬਾਈ ਇਲੈਕਸ਼ਨ ਹੈ, ਛੇ ਹੋਰ ਰਿਹਾਇਸ਼ਾਂ ਰੱਖਣੀਆਂ ਪੈਣੀਆਂ ਆਪਦੀਆਂ। ਸੋ ਮੈਨੂੰ ਲੱਗਦਾ rather than doing all this things ਕਿ ਮੈਂ ਉੱਥੇ ਰਿਹਾਇਸ਼ ਰੱਖ ਲਈ, ਉੱਥੇ ਰਿਹਾਇਸ਼ ਰੱਖ ਲਈ, ਮੁੱਖ ਮੰਤਰੀ ਸਾਹਿਬ ਡਿਲੀਵਰ ਕਰਨ, ਭਾਵੇਂ ਦਫ਼ਤਰ 'ਚ ਬੈਠੇ ਡਿਲੀਵਰ ਕਰਨ।
ਇੱਕ ਬੀਜੇਪੀ ਕੋਰ ਕਮੇਟੀ ਦੀ ਬੈਠਕ ਹੋਈ ਹੈ, ਉਸ ਦੇ ਵਿੱਚ ਸੁਨੀਲ ਜਾਖੜ ਨੇ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ ਲੁਧਿਆਣਾ ਸੀਟ ਤੇ ਜਿਹੜੀ ਅ, ਬਠਿੰਡਾ ਸੀਟ ਹੈ, ਇੱਥੇ ਕੰਪਰੋਮਾਈਜ਼ ਹੋਇਆ ਸੀਗਾ। ਕਿਵੇਂ ਦੇਖਦੇ ਹੋ?
ਪਤਾ ਨਹੀਂ, ਹੁਣ ਮੈਂ ਤਾਂ ਸੁਣਿਆ ਨਹੀਂ ਇਹ, ਤੁਸੀਂ ਕਹਿ ਰਹੇ ਹੋ ਰੋਜ਼ ਨਵੀਂ ਕਹਾਣੀ ਪੁੱਛ ਕੇ ਲਿਆਉਣਾ ਕਿਤੋਂ ਨਾ ਕਿਤੋਂ ਮਾਂ ਦਾ ਸ਼ੇਰਾ।
ਨਹੀਂ, ਅੱਜ ਪ੍ਰੈਸ ਨਹੀਂ, ਇਹ ਇਹ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਇਹ ਪ੍ਰੈਸ ਕਾਨਫਰੰਸ ਕੀਤੀ ਹੈ?
ਹਾਂਜੀ।
ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ।
ਜੇ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਫਿਰ ਉਹਦਾ ਜਵਾਬ ਦੇ ਦਿਆਂਗੇ।
ਬੰਦੀ ਸਿੰਘਾਂ ਲੈ ਕੇ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਪਹਿਲਾਂ ਵਿਰੋਧ ਕਰਦੇ ਸਨ ਤੇ ਅਮਿਤ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਕਹਿੰਦੇ ਘਰਦਿਆਂ ਨੂੰ ਮਿਲਣ ਜਾ ਰਹੇ ਨੇ ਰਵਨੀਤ ਬਿੱਟੂ।
ਬੰਦੀ ਸਿੰਘ ਹੈ।
ਕੀ ਲੱਗਦਾ ਬੀਜੇਪੀ ਦੀ ਪਾਲਿਸੀ?
ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ, ਅਸੀਂ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ। ਬਿੱਟੂ ਜੀ ਕੀ ਕਹਿੰਦੇ ਹੈ? ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ, ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾਂ ਨੂੰ ਮਾਫ ਕਰ ਦਿਓ, ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮਾਫ ਕਰਤਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ। ਇਸ ਗੱਲ ਤੋਂ ਦੁਖੀ ਹੋ ਕੇ ਮੈਂ ਕਾਂਗਰਸ ਪਾਰਟੀ ਛੱਡੀ ਹੈ। ਹੁਣ ਉਹ ਕਹਿ ਰਹੇ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ ਬੀਜੇਪੀ ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ, ਕੋਈ ਹੋਰ ਏਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ, ਪੰਜਾਬ ਦੇ ਲੋਕਾਂ ਨੂੰ। ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ ਕਿਹਾ ਹੋਣਾ, because Bittu don't have that ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ, ਹੁਣ ਕੁਝ ਹੋਰ। I think ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ, ਉਹ ਕਿਸੇ ਨੇ ਕਿਹਾ ਹੋਣਾ ਭਾਈ ਕਿ ਏਜੰਸੀਜ਼ ਨੇ ਕਿਹਾ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ, ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ੍ਹ ਨੂੰ ਜਾ ਕੇ, ਔਰ ਪਤਾ ਨਹੀਂ ਕੀ ਏਜੰਡਾ ਰੱਬ ਜਾਣਦਾ ਇਹਦੇ ਪਿੱਛੇ, ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ ਬੀਜੇਪੀ ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਔਰ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ।
ਇੱਕ ਸ਼ੇਰ ਸਿੰਘ ਘੁਬਾਇਆ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਉੱਤੇ ਸਵਾਲ ਚੁੱਕੇ ਨੇ, ਜਿਹੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ।
ਕਿਹੜੀ ਵੀਡੀਓ? ਹਾਂ,
ਉਹ ਕਹਿੰਦੇ ਜਿਹਨਾਂ ਨੇ ਵੋਟਾਂ ਨਹੀਂ ਪਾਈਆਂ।
ਉਹ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ, ਗਰੀਬ ਨੇ, ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ, ਉਹ ਤਾਂ ਵੋਟਾਂ ਨੂੰ ਵਾਲੇ ਨੂੰ ਕਹੀ ਜਾਂਦੇ ਆ।
ਆਮ ਆਦਮੀ ਪਾਰਟੀ ਇੱਕ ਬਿਜਲੀ ਲੁਧਿਆਣਾ ਦੇ ਵਿੱਚ
ਬਿਜਲੀ ਦੀ ਕੱਟ, ਪੰਜ ਪੰਜ ਦਿਨ ਹੋ ਗਏ ਲਾਈਟ ਨਹੀਂ ਆ ਰਹੀ।
ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ, ਹੁਣੇ ਪੰਜ ਮਿੰਟ ਪਹਿਲਾਂ ਵੀ ਗੱਡੀ 'ਚ ਬੈਠੇ ਨੇ, ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ। ਉਹ ਕਹਿੰਦੇ ਸੀ ਕੋਈ ਅੰਡਰਗਰਾਉਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ, ਸਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ।
ਪਾਠਕ ਜੀ ਕੋਲੋਂ ਵੀ ਟੁੱਟੀ ਹੈ।
ਹਾਂ, ਸੋ ਕੱਲ੍ਹ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ। ਅਠਾਰਾਂ ਅਠਾਰਾਂ ਘੰਟੇ ਦਾ ਕੱਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਹੁਣ ਜਲੰਧਰੋਂ ਚੱਲ ਰਹੀ ਹੈ ਕਿ ਪਟਿਆਲਿਓਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ, ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ, ਹੁਣ ਉਹ ਕਹਿੰਦੇ ਜਾਂਦੇ ਕਿ ਸ਼ਾਇਦ ਬਈ ਗਰਮੀ ਬਹੁਤ ਪੈ ਗਈ। ਗਰਮੀ ਤਾਂ ਆਏ ਵਾਰੀ ਪੈਂਦੀ ਹੈ। ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਖਤਾ ਇੰਤਜ਼ਾਮਾਤ ਨਹੀਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ। ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰਦਾ, ਡਿਪਾਰਟਮੈਂਟ ਦੀ ਨਿਖੇਧੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ ਅਠਾਰਾਂ ਅਠਾਰਾਂ ਘੰਟਿਆਂ ਦਾ ਜਿਹੜਾ ਇਹੋ ਜਿਹੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਕੱਟ ਲੱਗਿਆ।
ਰੇਟ ਜਿਹੜੇ ਵਧਾਏ।
ਸਾਰੇ
ਇਨਕਰੀਜ਼ ਹੋਇਆ ਜੀ, ਰੇਟ ਇਨਕਰੀਜ਼ ਹੋਇਆ।
ਉਹ ਯਾਰ, ਹਜੇ ਤਾਂ ਅੱਗੇ ਅੱਗੇ ਵੇਖੋ ਹੁੰਦਾ ਕੀ ਹੈ। ਇਹ ਕਹਿੰਦੇ ਖਜ਼ਾਨਾ ਫੁੱਲ ਹੈ, ਫਲਾਂ ਹੈ, ਇਹ ਹੈ, ਉਹ ਹੈ। ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹਣਾ, ਜਿਹੜੀ ਮਾਫੀਆ ਵਾਲੀ ਬਿਜਲੀ ਹੈ, ਚਾਹੇ ਉਹ ਖੇਤਾਂ ਵਾਲੀ ਹੈ, ਚਾਹੇ ਉਹ ਘਰਾਂ ਵਾਲੀ ਹੈ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਵਾਲਾ ਕੰਮ ਹੈ। ਇਧਰੋਂ ਫੜ ਲਓ, ਇਧਰੋਂ ਫੜ ਲਓ, ਉਹ ਘਰਾਂ ਚੋਂ ਤੁਹਾਨੂੰ ਵਧਾ ਵਧਾ ਕੇ ਤੁਹਾਡੇ ਤੋਂ ਲਈ ਜਾਂਦੇ।
ਸਾਹਿਬ, ਇੱਕ ਟੋਲ ਪਲਾਜ਼ੇ ਨੂੰ ਲੈ ਕੇ ਕੱਲ
ਉਹ ਯਾਰ, ਇੱਕ ਸਵਾਲ ਤਾਂ ਪੂਰਾ ਹੋਣ ਦਿਓ। ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕਿਸੇ ਨੇ ਘਰੋਂ ਬਿਜਲੀ ਨਹੀਂ ਦੇਣੀ, ਨਾ ਰਾਜੇ ਵੜਿੰਗ ਨੇ, ਨਾ ਕੋਈ ਅਮਰਿੰਦਰ ਸਿੰਘ ਨੇ ਦਿੱਤੀ, ਨਾ ਕੋਈ ਭਗਵੰਤ ਮਾਨ ਨੇ ਦਿੱਤੀ। ਇਹ ਸਾਰੀ ਜਿਹੜੀ ਇਹ ਲੋਕਾਂ ਦਾ ਕੰਮ ਹੈ। ਅਸੀਂ ਤਾਂ ਕੋਈ ਜਿਹੜਾ ਚੰਗਾ ਮੈਨੇਜਰ ਹੁੰਦਾ ਹੈ, ਦੇਸ਼ ਮੁੱਖ ਮੰਤਰੀ ਬਣਦਾ, ਉਹਨੂੰ ਚੰਗੇ ਤਰੀਕੇ ਨਾਲ ਡਿਸਟ੍ਰੀਬਿਊਟ ਕਰ ਲੈਂਦਾ ਲੋਕਾਂ ਦਾ ਪੈਸੇ ਨੂੰ। ਜਿਹੜਾ ਕੋਈ ਅਣਜਾਣ ਹੁੰਦਾ ਹੈ, ਉਹ ਇਸ ਤਰ੍ਹਾਂ ਦਾ ਹੁੰਦਾ ਵੀ ਸਤਾਹਠ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਚੜਾਤਾ ਦੋ ਸਾਲਾਂ 'ਚ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਇਆ ਸੀ ਅਸੀਂ ਪੰਜਾਂ ਸਾਲਾਂ 'ਚ। ਇਹ ਮਾਂ ਦੇ ਸ਼ੇਰ ਐਸਾ ਬਦਲਾਵ ਲੈ ਕੇ ਆਏ, ਦੋ ਸਾਲਾਂ 'ਚ ਹੀ ਚੜਾਤਾ। ਫਿਰ ਇਲੈਕਟ੍ਰਿਸਿਟੀ ਪੂਰੀ ਨਹੀਂ ਹੋ ਰਹੀ, ਫਿਰ not only ਇਹੀ, ਐਕਸਾਈਜ਼ ਡਿਊਟੀ ਵੀ ਵਧਾਈ ਹੈ ਪੈਟਰੋਲ ਡੀਜ਼ਲ ਤੇ ਪਹਿਲਾਂ। ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਮਾੜਾ ਹਾਲ ਹੈ, ਕਿਉਂਕਿ ਕੋਈ ਵਿਅਕਤੀਗਤ ਤਾਂ ਹੈ ਹੀ ਨਹੀਂ, ਕੋਈ ਬੈਠ ਕੇ ਸੁਣਨ ਲਈ ਤਿਆਰ ਹੀ ਨਹੀਂ, ਵਿਚਾਰ ਕਰਨ ਲਈ ਤਿਆਰ ਨਹੀਂ।
ਇਹ ਤਾਂ ਕਹਿੰਦੇ ਟੋਲ ਅਸੀਂ ਬੰਦ ਕਰਤੇ।
ਫੋਨ ਨੰਬਰ ਮੈਂ ਹੋਰ ਰਿਲੀਜ਼ ਕਰਨ ਲੱਗਿਆ ਲੋਕਾਂ ਦੀ ਸਹਾਇਤਾ ਲਈ।
ਹਾਂ, ਹਜੇ ਨਹੀਂ ਉਹ ਫੋਨ ਨੰਬਰ, ਮੈਨੂੰ ਇੱਕ ਦਿੱਲੀ ਦਾ ਨੰਬਰ ਮਿਲ ਦਿੱਲੀ ਨੰਬਰ ਮਿਲਿਆ, ਪਾਰਲੀਮੈਂਟ ਨੇ ਇਸ਼ੂ ਕੀਤਾ ਜਿਹੜਾ ਨੰਬਰ ਦਿੰਦੇ ਆ। ਸੋ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰ ਰਹੇ ਹਾਂ ਕਿ ਮੈਂ ਹਰੇਕ ਹਲਕੇ ਦੇ ਦੋ ਦੋ ਢਾਈ ਢਾਈ ਸੌ ਪ੍ਰਮੁੱਖ ਆਗੂ ਸਾਹਿਬਾਨਾਂ ਦੇ ਉਹਦੇ 'ਚ ਨੰਬਰ ਫੀਡ ਕਰਾਂਗੇ, ਸਾਡੇ ਹਰੇਕ ਵਾਰਡ ਦੇ ਇੱਥੇ ਚਾਰ ਚਾਰ ਪੰਜ ਪੰਜ ਬੰਦਿਆਂ ਦੇ। ਔਰ ਹਾਇਰਾਰਕੀ ਦੇ ਮੁਤਾਬਕ ਪਹਿਲਾਂ ਸਾਡਾ ਬਲਾਕ ਪ੍ਰਧਾਨ ਹੈ, ਫਿਰ ਸਾਡਾ ਜ਼ਿਲ੍ਹਾ ਪ੍ਰਧਾਨ ਹੈ, ਫਿਰ ਸਾਡਾ ਉੱਥੇ ਕੰਟੈਸਟਡ ਕੈਂਡੀਡੇਟ ਹੈ, ਜਿਵੇਂ ਪਾਂਡੇ ਸਾਹਿਬ ਹੈ। ਅਗਰ ਕਿਤੇ ਲੱਗੇਗਾ ਕਿਸੇ ਨੂੰ ਵੀ ਰਾਜੇ ਵੜਿੰਗ ਦੀ ਜ਼ਰੂਰਤ ਹੈ ਇਹ ਇਹਨਾਂ ਸਾਰਿਆਂ ਤੋਂ ਬਾਅਦ, ਤਾਂ ਮੈਂ ਉਹਨਾਂ ਵਾਸਤੇ ਹਾਜ਼ਰ ਰਹਾਂਗਾ। ਕਿਸੇ ਦਾ ਵੀ ਟੈਲੀਫੋਨ ਆਏਗਾ ਤਾਂ ਸਾਡੇ ਕੋਲ ਨੰਬਰ ਫੀਡ ਹੋਏਗਾ ਕਿ ਫਲਾਂ ਬੰਦੇ। ਔਰ ਇਹਦਾ ਜਲਦੀ ਅਸੀਂ ਦਫ਼ਤਰ 'ਚ ਵੀ ਆਪਦੇ ਬੰਦੇ ਨਿਯੁਕਤ ਕਰ ਦਿਆਂਗੇ ਦੋ ਚਾਰ ਦਿਨਾਂ ਦੇ ਵਿੱਚ, ਤੇ ਉੱਥੇ ਦਫ਼ਤਰ 'ਚ ਵੀ ਕਿਸੇ ਨੂੰ ਕੋਈ ਜਾਇਆ ਕਰੇਗਾ ਤਾਂ ਉਹਦੀ ਜਿਹੜੀ ਐਪਲੀਕੇਸ਼ਨ ਹੈ ਉਹ ਐਡਰੈਸ ਹੋਇਆ ਕਰੇਗੀ।
ਐਮਪੀ ਸਾਹਿਬ, ਟੋਲ ਪਲਾਜ਼ਾ ਸਭ ਤੋਂ ਮਹਿੰਗਾ ਪੰਜਾਬ ਦਾ ਲਗਾਤਾਰ, ਉਹਨੂੰ ਕਿਸਾਨ ਜਿਹੜੇ ਆ ਫ੍ਰੀ ਕਰਨ ਜਾ ਰਹੇ ਨੇ, ਉਹ ਕਹਿੰਦੇ ਪਰਚੀ ਦੇ ਲਗਾਤਾਰ ਰੇਟ ਜਿਹੜੇ ਵੱਧ ਜਾਂਦੇ ਆ।
ਦੇਖੋ ਜੀ, ਕੋਈ ਨਾ ਕੋਈ ਤਾਂ ਉਹਦੇ ਤੇ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਆ ਸਰਕਾਰ ਦੇ ਕਿ ਇਸ ਤੋਂ ਐਕਸੀਡ ਨਹੀਂ ਤੁਸੀਂ ਕਰ ਸਕਦੇ। ਸੋ ਇਹਦੇ 'ਚ ਵੀ ਬਹੁਤ ਵੱਡੀਆਂ ਹੇਰਾ ਫੇਰੀਆਂ, ਜਦੋਂ ਮਰਜ਼ੀ ਨਾਲ ਟੋਲ ਪਲਾਜ਼ਾ ਵਾਲੇ ਆਪਣੀ ਮਰਜ਼ੀ ਨਾਲ ਵਧਾ ਦਿੰਦੇ ਆ। ਬਟ ਮੈਨੂੰ ਉਸ ਬਾਰੇ ਜਿਹੜਾ ਤੁਸੀਂ ਕਹਿ ਰਹੇ ਹੋ ਉਹਦੀ ਜਾਣਕਾਰੀ ਨਹੀਂ ਹੈ। ਬਟ ਅਗਰ ਉਹ ਇਸੇ ਤਰ੍ਹਾਂ ਕਰ ਰਹੇ ਕਿ ਆਪਣੀ ਮਰਜ਼ੀ ਨਾਲ ਰੇਟ ਵਧਾ ਰਹੇ ਆ, ਰੇਟ ਵਧਾ ਰਹੇ ਆ ਟੋਲ ਦਾ, ਪਰਚੀ ਦਾ, ਤੇ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਪੀਡਬਲਯੂਡੀ ਡਿਪਾਰਟਮੈਂਟ ਨੂੰ ਇਹਦੇ ਤੇ ਲੁੱਕ ਆਫਟਰ ਕਰਨਾ ਚਾਹੀਦਾ ਹੈ। ਮੈਂ ਵੀ ਪੀਡਬਲਯੂਡੀ ਨੂੰ ਅਗਰ ਇਸ ਤਰ੍ਹਾਂ ਦੀ ਗੱਲ ਹੈ, ਇਹਨੂੰ ਪੜਤਾਲ ਕਰਕੇ ਇੱਕ ਚਿੱਠੀ ਲਿਖਾਂਗਾ ਮਿਨਿਸਟਰ ਨੂੰ ਕਿ ਇਹਨੂੰ ਚੈੱਕ ਕਰੋ ਕਿ ਜੋ ਸਰਕਾਰ ਦੇ ਕਾਇਦੇ ਕਾਨੂੰਨ ਤੇ ਨਿਯਮਾਂ ਦੇ ਅਨੁਸਾਰ ਆ, ਉਨਾ ਹੀ ਟੋਲ ਲੈਣਾ ਚਾਹੀਦਾ।
ਜਿਸ ਦੇ ਤਹਿਤ ਕਿ ਅਸੀਂ ਇੱਕ ਸ਼ੁਰੂਆਤ ਕੀਤੀ ਹੈਗੀ ਆ। ਇਸ ਤੋਂ ਬਾਅਦ ਪੂਰਾ ਪ੍ਰੋਗਰਾਮ ਉਲੀਕ ਕੇ ਵਾਰਡ ਵਾਈਜ਼ ਅਸੀਂ ਉਹਨਾਂ ਵਰਕਰਾਂ ਨੂੰ ਵੀ ਮਿਲਾਂਗੇ ਜਿਹੜੇ ਬੂਥਾਂ 'ਤੇ ਬੈਠੇ ਸਨ ਔਰ ਦੂਸਰੇ ਜਿਹੜੇ ਨੇ ਬਾਹਰ ਬੂਥ ਸੰਭਾਲੇ ਸਨ, ਜਿਨ੍ਹਾਂ ਨੇ ਅੰਦਰ ਡਿਊਟੀ ਨਿਭਾਈ ਸੀਗੀ। ਉਹ ਸਾਰਾ ਇੱਕ ਲਾਰਜ ਪ੍ਰੋਗਰਾਮ ਸਾਰਾ ਪੂਰਾ ਬਣੇਗਾ, ਉਸ ਦੇ ਤਹਿਤ ਇਹ ਵਰਕਰ ਮਿਲਣੀ ਟਾਈਮ ਟੂ ਟਾਈਮ ਚੱਲਦੀ ਰਹੇਗੀ।
ਲੱਗਦਾ ਨਹੀਂ ਪਹਿ ਪੰਡ ਸਾਹਿਬ, ਪਹਿਲੀ ਵਾਰੀ ਮੁਹਿੰਮ ਚੱਲੀ ਆ ਕੋਈ ਵਰਕ ਬਾਅਦ ਜਿੱਤਣ ਤੋਂ ਬਾਅਦ ਸਾਰਿਆਂ ਨੂੰ ਮਿਲਦੇ ਮਿਲ ਰਹੇ ਨੇ।
ਨਹੀਂ, ਇਹ ਤਾਂ ਹਮੇਸ਼ਾ ਹੀ ਚੱਲਦੀ, ਅਸੀਂ ਵੀ ਮਿਲਦੇ ਰਹੇ ਵਰਕਰਸ ਨੂੰ, ਪਰ ਉਹ ਠੀਕ ਹੈ ਵੀ ਤੁਹਾ- ਤੁਹਾਡੇ ਸਾਹਮਣੇ ਇਸ ਤਰ੍ਹਾਂ ਨਹੀਂ ਮਿਲੇ ਹੈਗੇ।
ਤੇ ਇਸ ਵਾਰ ਇਲੈਕਸ਼ਨਾਂ 'ਚ ਮੇਅਰ ਬਣਦੀ, ਮੇਅਰ ਬਣੇਗਾ ਇਲੈਕਸ਼ਨਾਂ 'ਚ ਇਸ ਵਾਰ ਤੁਹਾਡਾ?
ਹਾਂਜੀ, ਉਹ ਇਲੈਕਸ਼ਨ ਆਉਂਦੇ ਫਿਰ ਉਸ ਤੋਂ ਬਾਅਦ ਦੱਸਾਂਗੇ।
City home news ਦੇ ਲਈ ਸੁਰਿੰਦਰ ਸੋਹੀ ਦੀ ਰਿਪੋਰਟ।